ਕਿਉਂਕਿ ਉਹ ਮੈਨੂੰ ਲੱਗਦਾ ਉਹ ਮੁਰਦੇ 'ਚ ਜਾਨ ਪਾ ਦਿੰਦਾ ਸੀ, ਇਹੋ ਜਿਹਾ ਬੰਦਾ ਸੀ।
ਮੂਸੇਵਾਲੇ ਬਾਰੇ ਸਵਾਲ ਪੁੱਛਣ ਤੇ ਬੋਲੇ ਸੋਨੂ ਸੂਦ ਤੇ prince narula.
ਉਹਦੇ ਵਰਗਾ ਕਲਾਕਾਰ ਨਾ ਹੈ ਨਾ ਹੋਊਗਾ, ਮੈਨੂੰ ਲੱਗਦਾ ਨਹੀਂ ਕੋਈ ਆਊਗਾ ਵੀ ਉਹਦੇ ਵਰਗਾ ਗਾਣ ਵਾਲਾ।
ਕਿਹਾ, ਸਿੱਧੂ ਮੁਰਦੇ ਬੰਦੇ 'ਚ ਵੀ ਜਾਨ ਪਾਉਣ ਵਾਲਾ ਬੰਦਾ ਸੀ, ਇਹੋ ਜਿਹੇ ਬੰਦੇ ਘੱਟ ਸਮੇਂ ਲਈ ਆਉਂਦੇ ਨੇ। ਰੀਸੈਂਟਲੀ ਇੱਕ ਪ੍ਰੈਸ ਕਾਨਫਰੰਸ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸੋਨੂ ਸੂਦ ਤੇ prince narula ਸਿੱਧੂ ਮੂਸੇਵਾਲੇ ਦੇ ਬਾਰੇ ਗੱਲਬਾਤ ਕਰਦੇ ਹੋਏ ਨਜ਼ਰ ਆਏ। ਇਸ ਦੌਰਾਨ ਉਹਨਾਂ ਨੇ ਸਿੱਧੂ ਦੇ ਬਾਰੇ ਗੱਲ ਕੀਤੀ ਤੇ ਆਖਿਆ ਕਿ ਅਜਿਹੇ ਬੰਦੇ ਦੁਨੀਆ ਦੇ ਵਿੱਚ ਬਹੁਤ ਘੱਟ ਆਉਂਦੇ ਨੇ, ਕਿਉਂਕਿ ਉਹ ਮੁਰਦੇ ਬੰਦੇ ਦੇ ਵਿੱਚ ਵੀ ਜਾਨ ਪਾ ਦਿੰਦੇ ਆ। ਹੋਰ ਕੀ ਆਖਿਆ ਦੋਵਾਂ ਨੇ ਸਿੱਧੂ ਦੇ ਬਾਰੇ, ਤੁਸੀਂ ਵੀ ਸੁਣੋ।
ਬਿਲਕੁਲ ਭਾਜੀ, ਆਪਾਂ ਸਾਰੇ ਉਹਦੇ, ਚਾਹੇ ਉਮਰ 'ਚ ਸਾਡੇ ਛੋਟਾ ਸੀਗਾ, ਪਰ ਅਸੀਂ ਸਾਰੇ ਉਹਦੇ ਫੈਨ ਆ, ਉਹਦੀ ਕਲਾਕਾਰੀ ਦੇ ਫੈਨ ਆ, ਹੈ ਨਾ। ਉਹਦੇ ਵਰਗਾ ਕਲਾਕਾਰ ਨਾ ਹੈ ਨਾ ਹੋਊਗਾ, ਮੈਨੂੰ ਲੱਗਦਾ ਨਹੀਂ ਕੋਈ ਆਊਗਾ ਵੀ ਉਹਦੇ ਵਰਗਾ ਗਾਣ ਵਾਲਾ, ਕਿਉਂਕਿ ਉਹ ਮੈਨੂੰ ਲੱਗਦਾ ਉਹ ਮੁਰਦੇ 'ਚ ਜਾਨ ਪਾ ਦਿੰਦਾ ਸੀ, ਇਹੋ ਜਿਹਾ ਬੰਦਾ ਸੀ। ਸੋ ਅਸੀਂ ਹੈ ਨਾ ਭਾਈ, ਕੁਛ ਤੁਸੀਂ ਕਹੋਗੇ ਭਾਈ ਜੀ ਦੇ ਬਾਰੇ?
ਨਹੀਂ, ਆਫ ਕੋਰਸ ਮੈਨੂੰ ਲੱਗਦਾ ਕਿ ਉਹਨਾਂ ਵਰਗੇ ਆਰਟਿਸਟ ਹੁੰਦੇ ਨਹੀਂ ਔਰ ਮਿਸ ਕਰਦੇ ਜਦੋਂ ਵੀ ਨਾਮ ਆਉਂਦਾ। I think ਸਾਰੇ ਜਾਣੇ ਆਟੋਮੈਟਿਕਲੀ ਇਮੋਸ਼ਨਲ ਹੋ ਜਾਂਦੇ। ਜਿੱਥੇ ਵੀ ਭਾਜੀ ਹੋਣਗੇ, I'm sure he'll be entertaining, ਰੱਬ ਨੂੰ ਐਂਟਰਟੇਨ ਕਰ ਰਹੇ ਹੋਣਗੇ। I think we all miss him.
ਇੱਦਾਂ ਦੇ ਲੋਕ ਨਾ ਆਉਂਦੇ ਆ, ਛੇਤੀ ਚੱਲ ਜਾਂਦੇ ਆ। ਚਮਕੀਲਾ ਬਾਈ, ਸਿੱਧੂ ਬਾਈ, ਹੈ ਨਾ, ਆਉਂਦੇ ਆ, ਫਿਰ ਜਨਮ ਲੈਂਦੇ ਆ, ਫਿਰ ਸਾਡੀ ਹਿਸਟਰੀ ਬਾਰੇ ਸਾਨੂੰ ਸਿਖਾਉਂਦੇ ਆ ਔਰ ਫਿਰ ਲੰਘ ਜਾਂਦੇ ਆ।